ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾਵਾਂਗੇ ਅੰਬਾਲਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਜਿੱਥੇ ਪਾਤਸ਼ਾਹ ਛੇਵੇਂ ਗੁਰੂ ਸਾਡੇ ਇੱਥੇ ਪਹੁੰਚੇ ਸੀ,
ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਤਾਂ ਉਹਦਾ ਇਤਿਹਾਸ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਥੇ ਅੰਬਾਲਾ ਦੀ ਧਰਤੀ ਤੇ ਪਹੁੰਚ ਕੇ ਸੰਗਤਾਂ ਨੂੰ ਗੁਰ ਉਪਦੇਸ਼ ਦੇ ਨਾਲ ਜੋੜਿਆ ਸੀ, ਤਾਂ ਉੱਥੇ ਹੀ ਉਹਨਾਂ ਨੇ ਪਾਣੀ ਦੀ ਕਿੱਲਤ ਨੂੰ ਦੂਰ ਕੀਤਾ ਸੀ ਤੇ ਅੱਜ ਵੀ ਉੱਥੇ ਬੌਲੀ ਸਾਹਿਬ ਉਸੇ ਹੀ ਤਰ੍ਹਾਂ ਬਣਿਆ ਹੋਇਆ ਤੇ ਸੰਗਤਾਂ ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਉੱਥੋਂ ਜਲ ਛਕਦੀਆਂ ਨੇ ਔਰ ਕਈ ਰੋਗ ਆ ਜਿਹੜੇ ਉਹ ਵੀ ਉੱਥੋਂ ਠੀਕ ਹੁੰਦੇ ਨੇ, ਰੋਗ ਕੱਟੇ ਜਾਂਦੇ ਨੇ। ਕਿਉਂਕਿ
ਤੇ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੰਨਾ ਕੁ ਹੋ ਸਕੇ ਓਨਾ ਕੁ vlog ਤਿਆਰ ਕਰਾਂਗੇ ਤੇ ਨਾਲ ਸ਼ਾਰਟਸ।
ਸਾਡਾ ਸੈਕਿੰਡ vlog ਹੈ। ਸੋ ਪਹਿਲੇ vlog ਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਤੇ ਅਸੀਂ ਚਾਹੁੰਦੇ ਹਾਂ ਕਿ ਇਦਾਂ ਦੀਆਂ ਵਧੀਆ ਵਧੀਆ ਚੀਜ਼ਾਂ, ਇਤਿਹਾਸਿਕ ਸਥਾਨ ਦੇ ਦਰਸ਼ਨ ਤੁਹਾਨੂੰ ਕਰਵਾਉਂਦੇ ਰਹੀਏ, ਤਾਂ ਜੋ ਤੁਸੀਂ ਸਾਨੂੰ ਪਿਆਰ ਦਿੰਦੇ ਰਹੋ।
ਆਓ ਚੱਲਦੇ ਹਾਂ ਫਿਰ।
ਆਓ ਚੱਲਦੇ ਹਾਂ ਫਿਰ ਤੇ ਕਰਦੇ ਹਾਂ ਦਰਸ਼ਨ।
ਦਰਸ਼ਨ ਕਰਦੇ ਹਾਂ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਅੰਬਾਲਾ ਤੋਂ ਲੰਘਣਾ ਕਰਦੇ ਨੇ ਤੇ ਅੰਬਾਲਾ ਦੀ ਧਰਤੀ ਤੇ ਸੰਗਤਾਂ ਨੂੰ ਗੁਰ ਉਪਦੇਸ਼ ਦੇ ਨਾਲ ਜੋੜਦੇ ਨੇ ਤੇ ਸੰਗਤਾਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਵੀ ਕਰਦੀਆਂ ਨੇ ਕਿ ਗੁਰੂ ਸਾਹਿਬ ਜੀ, ਇਹ ਸਾਡੇ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ ਤੇ ਆਪ ਜੀ ਕਿਰਪਾ ਮਿਹਰ ਰਹਿਮਤ ਕਰਕੇ ਇਸ ਸਥਾਨ ਤੇ ਪਾਣੀ ਦੀ ਕਿੱਲਤ ਨੂੰ ਦੂਰ ਕਰੋ। ਤੇ ਸੰਗਤਾਂ ਜੀ ਨੇ ਜਦੋਂ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਤੁੱਠ ਕੇ ਉੱਥੇ ਆਪ ਪਾਣੀ ਦਾ ਇੱਕ ਖੂਹ ਬਣਵਾਇਆ, ਤਾਂ ਉਹ ਖੂਹ ਅੱਜ ਬੌਲੀ ਸਾਹਿਬ ਦੇ ਰੂਪ ਦੇ ਵਿੱਚ ਸੁਸ਼ੋਭਿਤ ਹੈ ਤੇ ਸੰਗਤਾਂ ਇਸ ਬੌਲੀ ਸਾਹਿਬ ਤੋਂ ਜਲ ਛਕ ਕੇ ਆਪਣੇ ਕਈ ਰੋਗਾਂ ਨੂੰ ਦੂਰ ਕਰਦੀਆਂ ਨੇ। ਕਰੋ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਅੰਬਾਲਾ ਵਿਖੇ।